ਫੋਰਟਿਸ ਹਸਪਤਾਲ ਦੇ ਅੰਦਰੋਂ ਆ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਵਿੱਚ ਸੁਧਾਰ ਨਹੀਂ ਹੋ ਰਿਹਾ। ਭਗਵੰਤ ਮਾਨ ਠੀਕ ਨਹੀਂ ਹਨ। 2 ਦਿਨ ਤੋਂ ਮੁੱਖ ਮੰਤਰੀ ਪੰਜਾਬ ਨੂੰ ਡ੍ਰਿਪਾਂ ਲੱਗ ਰਹੀਆਂ ਨੇ। ਜਿਸ ਤਰੀਕੇ ਨਾਲ ਸਭ ਤੋਂ ਪਹਿਲੀ ਜਾਣਕਾਰੀ ਅਰਵਿੰਦ ਕੇਜਰੀਵਾਲ ਨੇ ਦਿੱਤੀ ਸੀ ਕਿ ਮਾਨ ਸਾਹਿਬ ਭੁੱਖੇ ਪਿਆਸੇ ਪੰਜਾਬ ਦੇ ਇਲਾਕਿਆਂ ਦਾ ਦੌਰਾ ਕਰ ਰਹੇ ਸਨ। ਇਹ ਸਟੇਟਮੈਂਟ ਸਭ ਤੋਂ ਵੱਡੀ ਅਰਵਿੰਦ ਕੇਜਰੀਵਾਲ ਦੀ ਸੀ ਕਿ 2 ਦਿਨ ਤੋਂ ਉਹਨਾਂ ਨੇ ਡ੍ਰਿਪਾਂ ਲਗਾਉਣ ਦਾ ਕੰਮ ਕੀਤਾ, ਡ੍ਰਿਪ ਉਹਨਾਂ ਨੂੰ ਲੱਗ ਰਹੀ ਸੀ। ਪੰਜਾਬ ਦੇ ਚੀਫ ਮਿਨਿਸਟਰ ਬਾਰੇ ਜਾਣਕਾਰੀ ਸਭ ਤੋਂ ਪਹਿਲੀ ਅਰਵਿੰਦ ਕੇਜਰੀਵਾਲ ਨੇ ਦਿੱਤੀ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਨਾਲ ਮਾਨ ਸਾਹਿਬ ਜਾਣਾ ਚਾਹੁੰਦੇ ਸੀ, ਕਿਉਂਕਿ ਪੰਜਾਬ ਦਾ ਦੌਰਾ ਕਰਨਾ ਸੀ। ਤਾਂ ਉਸ ਤੋਂ ਬਾਅਦ 2 ਦਿਨ ਤੋਂ ਮੁੱਖ ਮੰਤਰੀ ਬਿਮਾਰ ਸੀ। ਤਾਂ ਹੁਣ ਇਨਫੋਰਮੇਸ਼ਨ ਆ ਰਹੀ ਹੈ ਕਿ ਮੁੱਖ ਮੰਤਰੀ ਦੀ ਸਿਹਤ ਹੋਰ ਜ਼ਿਆਦਾ ਜਿਹੜੀ ਹੈ ਉਹ ਖਰਾਬ ਹੋ ਚੁੱਕੀ ਹੈ। ਇਲਾਜ ਦੇ ਲਈ ਫੋਰਟਿਸ ਹਸਪਤਾਲ ਦੇ ਵਿੱਚ ਇਹਨਾਂ ਨੂੰ ਭਰਤੀ ਕਰਵਾ ਦਿੱਤਾ ਗਿਆ ਹੈ। ਫੋਰਟਿਸ ਹਸਪਤਾਲ ਦੇ ਅੰਦਰ ਕੀ ਕੁਝ ਹਾਲਾਤ ਬਣੇ ਹੋਏ ਨੇ, ਡਾਕਟਰ ਕੀ ਕੁਝ ਕਹਿ ਰਹੇ ਨੇ, ਅਸਲ ਸਥਿਤੀ ਕੀ ਬਣੀ ਹੋਈ ਹੈ, ਮੈਡੀਕਲ ਬੁਲੇਟਿਨ ਕੀ ਕੁਝ ਬਿਆਨ ਕਰੇਗਾ। ਗਰਾਊਂਡ ਜ਼ੀਰੋ ਤੋਂ ਮਨੋਜ ਜੋਸ਼ੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਲਈ ਸਾਡੇ ਨਾਲ ਜੁੜੇ ਨੇ। ਮਨੋਜ, ਪੰਜਾਬ ਦੇ ਮੁੱਖ ਮੰਤਰੀ ਸਿਹਤ ਜਿਹੜੀ ਹੈ ਨਾਸਾਜ਼ ਹੈ। ਦੇਖੋ, ਇਸ ਮੌਕੇ ਤੇ ਅਰਦਾਸਾਂ ਹੀ ਕੀਤੀਆਂ ਜਾ ਰਹੀਆਂ ਨੇ ਕਿ ਮਾਨ ਸਾਹਿਬ ਜਲਦ ਜਿਹੜੇ ਆ ਉਹ ਸਿਹਤਯਾਬ ਹੋਣ ਤੇ ਪੰਜਾਬ ਦੀ ਸੇਵਾ ਦੇ ਵਿੱਚ ਜਿਹੜੇ ਆ ਉਹ ਫਿਰ ਹਾਜ਼ਰ ਹੋਣ। ਪਰ ਕੀ ਲੱਗ ਰਿਹਾ, ਕਿਹੜੀ ਸਟੇਜ ਤੇ ਪੰਜਾਬ ਦੇ ਚੀਫ ਮਿਨਿਸਟਰ ਦੀ ਜਿਹੜੀ ਹੈ ਸਿਚੁਏਸ਼ਨ ਹੈ?
ਬਿਲਕੁਲ ਕ੍ਰਿਸ਼ਨ, ਆਪਾਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਠੀਕ ਨੇ। ਆਪਾਂ ਪਹਿਲਾਂ ਸਭ ਤੋਂ ਪਹਿਲੇ ਦੱਸ ਦਈਏ ਕਿ ਉਹ ਠੀਕ ਨੇ, ਕੋਈ ਘਬਰਾਉਣ ਦੀ ਗੱਲ ਨਹੀਂ, ਪਹਿਲੀ ਗੱਲ ਇਹ ਹੈ। ਦੂਜੀ ਗੱਲ ਇਹ ਹੈਗੀ ਹੈ ਕਿ ਮੁੱਖ ਮੰਤਰੀ 2 ਦਿਨ ਤੋਂ ਉਹਨਾਂ ਨੂੰ ਵਾਇਰਲ ਜਿਹੜਾ ਫੀਵਰ ਸੀਗਾ, ਵਾਇਰਲ ਫੀਵਰ ਹੋਇਆ ਸੀਗਾ। ਵਾਇਰਲ ਫੀਵਰ ਦੇ ਕਾਰਨ ਅੱਜ ਸ਼ਾਮੀ ਜਿਹੜੀ ਸੀਗੀ ਉਹਨਾਂ ਦੀ ਪਲਸ ਸੀਗੀ ਉਹ 40 ਚਲੇ ਗਈ ਸੀਗੀ ਤੇ ਪਲਸ ਦਾ ਆਪਾਂ ਕਹੀਏ ਫੀਵਰ ਹੁਣ 40 ਤੱਕ ਜਾਣਾ ਜਿਹੜਾ ਮਿਨੀਮਮ ਸੀਗਾ, ਜਿਹੜੀ ਪਲਸ ਸੀਗੀ ਉਹ 40 ਤੱਕ ਜਾ ਰਹੀ ਸੀਗੀ ਤੇ 40 ਪਲਸ ਦਾ ਹੋਣਾ ਜਿਹੜਾ ਸੀਗਾ ਉਹਨਾਂ ਨੂੰ ਜਿਹੜਾ ਸੀਗਾ ਡਾਕਟਰ ਨੂੰ ਲੱਗਿਆ ਕਿ ਉਹਨਾਂ ਨੂੰ ਆਬਜ਼ਰਵੇਸ਼ਨ ਵਾਸਤੇ ਜਿਹੜਾ ਹੈਗਾ ਆ ਤੁਹਾਨੂੰ ਉਹ ਜਿਹੜੇ ਕਿ ਰੱਖੇ ਜਾਣਗੇ ਤੇ ਆਬਜ਼ਰਵੇਸ਼ਨ ਦੇ ਵਿੱਚ ਰੱਖਣਾ ਜ਼ਰੂਰੀ ਹੈਗਾ ਆ। ਤਾਂ 40 ਪਲਸ ਦੇ ਕਾਰਨ ਉਹਨਾਂ ਨੂੰ ਹਸਪੀਟਲ ਲੈ ਕੇ ਆਏ ਸੀਗੇ ਤੇ 8 ਵਜੇ ਦੇ ਆਸ-ਪਾਸ ਉਹ ਜਿਹੜੇ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚੇ ਸੀਗੇ ਤੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦੇ ਪਹੁੰਚਣ ਦੇ ਬਾਅਦ ਉਹਨਾਂ ਦੇ ਫੋਰਟਿਸ ਹਸਪਤਾਲ ਪਹੁੰਚਣ ਦੇ ਬਾਅਦ ਜਦੋਂ ਸੀਗੇ ਉਹ ਗੱਡੀ 'ਚੋਂ ਉਤਰੇ ਨੇ ਤਾਂ ਗੱਡੀ ਦੇ ਵਿੱਚ ਉਹ ਜਦੋਂ ਉਤਰੇ ਸੀਗੇ, ਅਸੀਂ ਇੱਧਰ ਕੁਝ ਨਹੀਂ ਹੈਗਾ, ਉੱਧਰ ਅੱਗੇ ਕੁਝ ਨਹੀਂ ਹੈਗਾ, ਉੱਥੇ ਗੱਡੀ ਨਹੀਂ ਜਾਣਾ। ਫੋਰਟਿਸ ਹਸਪਤਾਲ ਜਿਹੜੇ ਸੀਗੇ ਉਹਨੂੰ ਲਿਆਂਦਾ ਗਿਆ ਸੀਗਾ। ਤਾਂ ਜਦੋਂ ਗੱਡੀ ਆਈ ਹੈ ਤਾਂ ਗੱਡੀ ਦੇ ਵਿੱਚ ਜਦੋਂ ਉਹ ਆਏ ਸੀਗੇ ਤਾਂ ਉਸ ਟਾਈਮ ਜਿਹੜੀ ਸੀਗੀ ਉਹਨਾਂ ਨੂੰ ਪੈਦਲ ਜਿਹੜਾ ਸੀਗਾ ਗੱਡੀ 'ਚੋਂ ਉਤਰ ਕੇ ਗਏ ਨੇ, ਮੂੰਹ ਤੇ ਮਾਸਕ ਪਾਇਆ ਹੋਇਆ ਸੀ ਉਹਨਾਂ ਨੇ ਤੇ ਪੈਦਲ ਉਤਰ ਕੇ ਗਏ ਨੇ। ਉਹਨਾਂ ਦੇ ਮਾਤਾ ਜੀ ਜਿਹੜੇ ਹੈਗੇ ਨੇ, ਮਾਤਾ ਜੀ ਵੀ ਉਹਨਾਂ ਦੇ ਨਾਲ ਸੀਗੇ। ਆਪਾਂ ਕਹੀਏ ਤੁਹਾਨੂੰ ਕਿ ਬਿਲਕੁਲ ਸਭ ਕੁਝ ਠੀਕ ਸੀਗਾ, ਇਹੋ ਜਿਹੀ ਘਬਰਾਉਣ ਦੀ ਗੱਲ ਨਹੀਂ। ਸਿਰਫ 40 ਜਿਹੜੀ ਪਲਸ ਗਿਰੀ ਸੀਗੀ ਉਹਦੇ ਕਾਰਨ ਡਾਕਟਰ ਨੇ ਕਿਹਾ ਸੀਗਾ ਕਿ ਰਾਤ ਦਾ ਸਮਾਂ ਹੈਗਾ, ਉਹਨਾਂ ਨੂੰ ਆਬਜ਼ਰਵੇਸ਼ਨ ਵਾਸਤੇ ਹਸਪੀਟਲ ਜਾਣਾ ਚਾਹੀਦਾ।
ਹੋ ਸਕਦਾ ਰਾਤ ਨੂੰ ਛੁੱਟੀ ਹੋ ਜਾਵੇ ਜਾਂ ਹੋ ਸਕਦਾ ਹੈਗਾ ਕਿ ਉਹਨਾਂ ਨੂੰ ਕੱਲ੍ਹ ਸਵੇਰੇ ਜਿਹੜਾ ਰੱਖਿਆ ਜਾਵੇ। ਭਾਵ ਇਹ ਹੈ ਕਿ ਸਾਡੀ ਉੱਥੇ ਅੰਦਰ ਵੀ ਗੱਲ ਹੋਈ ਹੈ ਤੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਨਜ਼ਦੀਕੀ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਕਿਹਾ ਉਹਨਾਂ ਦੀ ਹਾਲਤ ਜਿਹੜੀ ਹੈਗੀ ਹੈ ਠੀਕ ਹੈ, ਸਿਰਫ 40 ਪਲੱਸ ਜਦੋਂ ਗਈ ਹੈ ਉਸ ਕਾਰਨ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਹੈਗਾ ਤੇ ਮੁੱਖ ਮੰਤਰੀ ਜਿਹੜੇ ਨੇ ਉਹ ਪੈਦਲ ਚੱਲ ਕੇ ਜਿਹੜੇ ਨੇ ਅੰਦਰ ਗਏ ਸੀਗੇ। ਤੇ ਦੂਜੀ ਗੱਲ ਹੋਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਵਿੱਤ ਮੰਤਰੀ ਜਿਹੜੇ ਹਰਪਾਲ ਸਿੰਘ ਚੀਮਾ ਹੈਗੇ ਨੇ, ਉਹ ਵੀ ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚ ਰਹੇ ਆ। ਇੱਥੋਂ ਜਿਹੜਾ ਸੀਗਾ ਉਹਨਾਂ ਨੂੰ ਅੰਦਰ ਜਿਹੜਾ ਗਿਆ ਲਿਆਂਦਾ ਗਿਆ ਸੀਗਾ, ਲਿਜਾਂਦਾ ਗਿਆ ਸੀਗਾ। ਤੇ ਬਿਲਕੁਲ, ਤੇ ਮੈਂ ਅਸ਼ਵਨੀ ਨੂੰ ਕਹੂੰਗਾ ਦਿਖਾਣਗੇ, ਅਸ਼ਵਨੀ ਇੱਧਰ ਦਿਖਾਓ ਤੇ ਪਿਛਲੇ ਪਾਸੇ ਤੁਸੀਂ ਅਸ਼ਵਨੀ ਦਿਖਾਓ, ਇਸ ਜਗ੍ਹਾ ਤੋਂ ਅੰਦਰ ਲੈ ਕੇ ਗਏ ਨੇ ਇਹਨਾਂ ਨੂੰ। ਮੁੱਖ ਮੰਤਰੀ ਜਿਹੜੇ VVIP ਜੋ ਵੀ ਹੁੰਦੇ ਆ, ਉਹਨਾਂ ਨੂੰ ਇਸ ਗੇਟ ਤੋਂ ਜਿਹੜਾ ਹੈਗਾ ਉਹ ਅੰਦਰ ਜਿਹੜਾ ਹੈਗਾ ਲਿਜਾਇਆ ਜਾਂਦਾ ਹੈਗਾ ਤੇ ਅੰਦਰ ਉਹ ਗਏ ਨੇ। ਤੇ ਹਰਪਾਲ ਚੀਮਾ ਆਪਾਂ ਕਹੀਏ ਜਿਹੜੇ ਵਿੱਤ ਮੰਤਰੀ ਪੰਜਾਬ ਨੇ, ਉਹ ਵੀ ਇੱਥੇ ਇਸ ਟਾਈਮ ਜਿਹੜੇ ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਜਿਹੜੇ ਨੇ ਪਹੁੰਚੇ ਹੋਏ ਨੇ। ਤੇ CM ਦੀ ਜਿਹੜੀ ਸਿਕਿਉਰਿਟੀ ਹੈਗੀ ਹੈ ਉਹ ਲੱਗੀ ਹੋਈ ਹੈ ਤੇ ਜਿਹੜੀ ਆਪਾਂ ਕਹੀਏ ਪੁਲਿਸ ਹੈ, ਪੁਲਿਸ ਦੇ ਜਵਾਨ ਵੀ ਇੱਥੇ ਤੈਨਾਤ ਨੇ। ਤੇ ਸਿੱਧੀ ਜਿਹੀ ਗੱਲ ਸੀਗੀ ਕਿ 2 ਦਿਨ ਦਾ ਬੁਖਾਰ ਜਿਹੜਾ ਚੱਲ ਰਿਹਾ ਸੀਗਾ, ਉਸ ਦੇ ਕਾਰਨ ਜਦੋਂ ਪਲਸ ਸੀਗੀ ਉਹ ਡਾਊਨ ਗਈ 40 ਤੱਕ, ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਥੇ ਲਿਆਂਦਾ ਗਿਆ ਹੈਗਾ। ਤੇ ਜੋ ਉਹਨਾਂ ਨੇ ਨਜ਼ਦੀਕੀ ਨਾਲ ਗੱਲ ਹੋਈ ਹੈ, ਉਹ ਦੱਸਦੇ ਨੇ ਕਿ ਹਾਲਤ ਬਿਲਕੁਲ ਠੀਕ ਹੈ, ਤੁਰ ਕੇ ਆਪ ਅੰਦਰ ਗਏ ਨੇ, ਕੋਈ ਘਬਰਾਉਣ ਦੀ ਅੱਧੀ ਗੱਲ ਨਹੀਂ ਹੈਗੀ। ਪਰ ਆਬਜ਼ਰਵੇਸ਼ਨ ਜਿਹੜੀ ਹੈਗੀ ਆ ਬਹੁਤ ਜ਼ਰੂਰੀ ਹੈ, ਕਿਉਂਕਿ ਹਸਪੀਟਲਾਈਜੇਸ਼ਨ ਕਰਨਾ ਔਰ ਆਬਜ਼ਰਵ ਕਰਨਾ ਉਹਨਾਂ ਨੂੰ ਤੇ ਇਹ ਜ਼ਰੂਰੀ ਸੀਗਾ, ਇਸ ਕਰਕੇ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਹੈਗਾ। ਤੇ ਹੁਣ ਹੋਰ ਜਿਹੜੀ ਮੈਡੀਸਨਸ ਇੱਥੇ ਦਿੱਤੀਆਂ ਜਾਣਗੀਆਂ, ਮੈਡੀਸਨਸ ਦੇਣ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਪੂਰੀ ਜਿਹੜੀ ਹਾਲਤ ਹੈਗੀ ਆ ਉਹ ਸਟੇਬਲ ਹੋ ਜਾਵੇਗੀ ਤੇ ਹੋ ਸਕਦਾ ਹੈਗਾ ਰਾਤ ਨੂੰ ਜਾਂ ਕੱਲ੍ਹ ਜਿਹੜਾ ਮਾਰਨਿੰਗ ਹੈਗਾ ਉਹਨਾਂ ਨੂੰ ਘਰ ਵਾਪਸ ਵੀ ਭੇਜਿਆ ਜਾ ਸਕਦਾ ਹੈ। ਜੀ ਕਿਸ਼ਨ।
ਬਿਲਕੁਲ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੀ ਹਸਪਤਾਲ ਦੇ ਵਿੱਚ ਅੰਦਰ ਨੇ। ਜਿੰਨੀ ਇਨਫੋਰਮੇਸ਼ਨ ਆ ਰਹੀ ਹੈ, ਪੰਜਾਬ ਦੇ ਡੀਜੀ ਗੌਰਵ ਯਾਦਵ ਅਤੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਔਰ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਮਾਤਾ ਤੇ ਤਮਾਮ ਲਾਮ ਲਸ਼ਕਰ ਇਸ ਮੌਕੇ ਤੇ ਪੰਜਾਬ ਦੇ ਚੀਫ ਮਿਨਿਸਟਰ ਦੇ ਨਾਲ ਹੈ। ਮੁੱਖ ਮੰਤਰੀ ਪੰਜਾਬ ਦੀ ਸਿਹਤ ਜਿਹੜੀ ਹੈ ਉਹ ਠੀਕ ਨਹੀਂ ਸੀ, ਪਿਛਲੇ 2 ਦਿਨ ਤੋਂ ਉਹ ਜ਼ਿਆਦਾ ਬਿਮਾਰ ਸਨ। ਮਨੋਜ, ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਆਖਿਰਕਾਰ ਜਿਸ ਤਰੀਕੇ ਨਾਲ ਪੰਜਾਬ ਦੇ ਚੀਫ ਮਿਨਿਸਟਰ ਦੀ ਸਿਹਤ ਜਿਹੜੀ ਹੈ ਉਹ ਠੀਕ ਨਹੀਂ ਸੀ, ਖੁਦ ਅਰਵਿੰਦ ਕੇਜਰੀਵਾਲ ਨੇ ਉਸ ਵੇਲੇ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਨੂੰ 2 ਦਿਨ ਤੋਂ ਡ੍ਰਿਪ ਲੱਗੀ ਹੋਈ ਹੈ, ਮੁੱਖ ਮੰਤਰੀ ਭੁੱਖੇ ਪਿਆਸੇ ਪੰਜਾਬ ਦੇ ਇਲਾਕਿਆਂ ਦਾ ਦੌਰਾ ਕਰ ਰਹੇ ਸੀ। ਦੇਖੋ ਕਿਸ ਜਿਹੜੇ ਨਜ਼ਰੀਏ ਨਾਲ ਇਸ ਐਡਮਿਸ਼ਨ ਨੂੰ ਦੇਖਿਆ ਜਾਏ।
ਹਾਂ ਬਿਲਕੁਲ ਦੇਖੋ, ਮੁੱਖ ਮੰਤਰੀ ਪੰਜਾਬ 'ਚ ਘੁੰਮ ਰਹੇ ਸੀਗੇ, ਹੜ੍ਹਾਂ ਵਾਲੇ ਖੇਤਰ 'ਚ ਜਾ ਰਹੇ ਸੀਗੇ ਤੇ ਇਹ ਗੱਲ ਸਾਫ਼ ਆਈ ਸੀਗੀ ਜਦੋਂ ਪਰਸੋਂ ਅਰਵਿੰਦ ਕੇਜਰੀਵਾਲ ਉਹਨਾਂ ਨੇ ਆਉਣਾ ਸੀਗਾ ਤਾਂ ਉਹਨਾਂ ਨੇ ਕੇਜਰੀਵਾਲ ਸਾਹਿਬ ਨਾਲ ਜਾਣਾ ਸੀਗਾ ਤੇ ਉਸ ਦਿਨ ਇਹ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਇਕੱਲੇ ਜਾ ਰਹੇ ਨੇ, ਮੁੱਖ ਮੰਤਰੀ ਨਾਲ ਨਹੀਂ ਜਾ ਰਹੇ। ਪਰਸੋਂ ਦੀ ਗੱਲ ਹੈਗੀ ਹੈ ਤੇ ਉਹਦੇ ਵਿੱਚ ਇਹ ਗੱਲ ਸੀਗੀ ਕਿ ਮੁੱਖ ਮੰਤਰੀ ਜਿਹੜੇ ਸੀਗੇ ਉਹ ਬਿਮਾਰ ਹੋ ਗਏ ਨੇ ਤੇ ਅਰਵਿੰਦ ਕੇਜਰੀਵਾਲ ਉਹਨੂੰ ਘਰ ਮਿਲਣ ਜਾਂਦੇ ਨੇ ਤੇ ਉਹਨਾਂ ਨੇ ਵੀ ਬਾਹਰ ਜਾ ਕੇ ਦੱਸਿਆ ਕਿ ਬਿਮਾਰ ਨੇ, ਡ੍ਰਿਪ ਲੱਗੀ ਹੋਈ ਸੀਗੀ ਤੇ ਵਾਇਰਲ ਜਿਹੜਾ ਬੁਖਾਰ ਹੈਗਾ ਆ ਉਹ ਦੱਸਿਆ ਜਾ ਰਿਹਾ ਹੈਗਾ ਕਿ ਵਾਇਰਲ ਬੁਖਾਰ ਦੇ ਕਾਰਨ ਜਿਹੜਾ ਸੀਗਾ ਉਹ ਘਰ ਸੀਗੇ। ਤੇ ਅੱਜ ਵੀ ਜਿਹੜੀ ਆਪਾਂ ਕਹੀਏ ਕੈਬਨਿਟ ਦੀ ਮੀਟਿੰਗ ਸੀਗੀ ਉਹ ਵੀ ਉਸ ਕਾਰਨ ਹੀ ਆਪਾਂ ਕਹੀਏ ਮੁਲਤਵੀ ਕਰਨੀ ਪਈ, ਕਿਉਂਕਿ ਮੁੱਖ ਮੰਤਰੀ ਜਿਹੜੇ ਸੀਗੇ ਉਹਨਾਂ ਦੀ ਜਿਹੜੀ ਸਿਹਤ ਠੀਕ ਨਹੀਂ ਸੀਗੀ। ਪਰ ਸ਼ਾਮ ਹੁੰਦੇ ਹੁੰਦੇ ਜੇ ਅਸੀਂ ਗੱਲ ਕਰੀਏ ਤਾਂ ਸ਼ਾਮ ਹੁੰਦੇ ਹੁੰਦੇ ਜਦੋਂ ਸ਼ਾਮ ਹੋਈ ਹੈ ਤਾਂ ਪਲਸ ਮੋਨੀਟਰ ਕੀਤੀ ਜਾਂਦੀ ਹੈ ਕਿ ਜਿਹੜੀ ਡਾਕਟਰ ਦੀ ਟੀਮ ਹੈਗੀ ਆ, CM ਜਿਹੜੀ ਟੀਮ ਹੁੰਦੀ ਹੈ ਡਾਕਟਰ ਦੀ, ਉਹ ਵੀ ਨਾਲ ਸੀਗੀ ਤੇ 40 ਦੇ ਡਾਕਟਰ ਉਹਨਾਂ ਨੂੰ ਪਹਿਲਾਂ ਹੀ ਜਿਹੜੇ ਨੇ ਉਹ ਦੇਖ ਰਹੇ ਸੀਗੇ, ਕਿਉਂਕਿ ਉਹਨਾਂ ਦਾ ਪਹਿਲਾਂ ਵੀ ਜਦੋਂ ਇਲਾਜ ਸੀਗਾ ਉਹ 40 ਦੇ ਵਿੱਚ ਹੀ ਹੋਇਆ ਸੀਗਾ ਤੇ ਜਿਹੜਾ ਇਲਾਜ ਹੈਗਾ ਉਹ 40 ਹੋਣ ਦੇ ਕਾਰਨ ਡਾਕਟਰ ਜਿਹੜੇ ਸੀ ਉਹਨਾਂ ਨਾਲ ਚੈਕਿੰਗ ਦੇ ਵਿੱਚ ਆਪਾਂ ਕਹੀਏ ਵੀ ਉਹਨਾਂ ਦੀ ਜਿਹੜੀ ਪੂਰੀ ਮੋਨੀਟਰਿੰਗ ਆ ਉਹ ਡਾਕਟਰਸ ਵੀ ਕਰਦੇ ਸੀਗੇ ਤੇ ਉਹਨਾਂ ਨੇ ਹੀ ਅੱਜ ਇਹ ਲਗਾਇਆ ਕਿ ਜਿਹੜੀ ਪਲਸ ਹੈਗੀ ਹੈ ਉਹ 40 ਜਿਹੜੀ ਹੈ ਡਾਊਨ ਜਾ ਰਹੀ ਹੈਗੀ ਹੈ ਜਿਹੜੀ ਕਿ ਆਪਾਂ ਕਹੀਏ 60 ਦੇ 65 ਦੇ ਆਸ-ਪਾਸ ਹੋਣੀ ਚਾਹੀਦੀ ਕਿ ਉਹ ਡਾਊਨ ਜਾਣ ਦੇ ਕਾਰਨ ਉਹਨਾਂ ਨੂੰ 40 ਜਿਹੜੇ ਵਿੱਚ ਸ਼ਿਫਟ ਕਰਨ ਦੀ ਜਿਹੜੀ ਕਿ ਗੱਲ ਕੀਤੀ ਗਈ। ਤੇ ਮੁੱਖ ਮੰਤਰੀ ਆਪਣੀ ਗੱਡੀ 'ਚ ਆਏ ਸੀਗੇ, ਉਹਨਾਂ ਦੇ ਨਾਲ ਮਾਤਾ ਜੀ ਸੀਗੇ ਤੇ ਇੱਥੇ ਹੀ ਆਪਾਂ ਕਹੀਏ ਉਤਰੇ ਨੇ। ਉਤਰ ਕੇ ਉਹ ਪੈਦਲ ਜਿਹੜੇ ਨੇ ਉਹ ਅੰਦਰ ਜਿਹੜੇ ਨੇ ਗਏ ਆ। ਤੇ ਕੋਈ ਆਪਾਂ ਗੱਲ ਕਰੀਏ ਜਿੰਨੇ ਵੀ ਡਾਕਟਰਸ ਹੈਗੇ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਕੋਈ ਇੰਨੀ ਜ਼ਿਆਦਾ ਘਬਰਾਉਣ ਦੀ ਗੱਲ ਨਹੀਂ ਹੈਗੀ। ਤੇ ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਜਿੰਨੇ ਵੀ ਆਪਾਂ ਮਰੀਜ਼ ਹੈਗੇ ਨੇ, ਆਪਾਂ ਕਹੀਏ ਜੋ ਵੀ ਮਰੀਜ਼ ਹੁੰਦਾ ਕਿ ਡਾਕਟਰ ਦਾ ਫਰਜ਼ ਹੁੰਦਾ ਕਿ ਉਹਨੂੰ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਜਿਹੜੀ ਹੈਗੀ ਹੈ ਉਹ ਜਿਹੜੀ ਸੁਵਿਧਾ ਜਿਹੜੀ ਹੈ ਮਿਲ ਸਕੇ। ਉਹਨਾਂ ਨੇ ਕਿਹਾ ਹੈਗਾ ਕਿ ਕਿਸੇ ਵੀ ਤਰ੍ਹਾਂ ਨਾਲ ਜਿਹੜਾ ਡਾਕਟਰਸ ਹੈਗੇ ਨੇ, ਉਹਨਾਂ ਨੇ ਕਿਹਾ ਕਿ ਹਾਲ ਚਾਲ ਬਿਲਕੁਲ ਠੀਕ ਹੈ, ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ। ਤੇ ਉਸ ਦੇ ਨਾਲ ਨਾਲ ਜਿਹੜੇ ਨੇ ਮੁੱਖ ਮੰਤਰੀ ਦੀ ਮਾਤਾ ਵੀ ਨਾਲ ਆਈ ਹੈ ਤੇ ਹੋਰ ਉਹਨਾਂ ਦੇ ਨਜ਼ਦੀਕੀ ਨਾਲ ਆਏ ਨੇ, OSD ਉਹਨਾਂ ਦੇ ਨਾਲ ਆਏ ਨੇ। ਤੇ ਬਿਲਕੁਲ ਇਹ ਜਿਹੜੀ ਗੱਲ ਹੈਗੀ ਆ ਤੇ ਉਹਨਾਂ ਜਿਹੜੇ OSD ਨੇ ਉਹ ਵੀ ਜਿਹੜੇ ਨੇ ਨਾਲ ਆਏ ਸੀਗੇ, ਆਪਾਂ ਕਹੀਏ ਮਿਸਟਰ ਘੁੰਮਣ ਜਿਹੜੇ ਨੇ ਉਹ ਵੀ ਨਾਲ ਸੀਗੇ। ਤੇ ਸਾਰੇ ਜਣੇ ਹੁਣ ਘੁੰਮਣ ਘਰ ਚਲੇ ਗਏ ਨੇ। ਹਰਪਾਲ ਚੀਮਾ ਜਿਹੜੇ ਨੇ ਕਿਸ਼ਨ ਆਪਾਂ ਕਹੀਏ ਉਹ ਅੰਦਰ ਹੈਗੇ ਨੇ ਤੇ ਮਾਤਾ ਜੀ ਅੰਦਰ ਹੈਗੇ ਨੇ ਤੇ DGP ਗੌਰਵ ਦੀ ਤੁਸੀਂ ਗੱਲ ਕੀਤੀ ਹੈ ਉਹ ਵੀ ਅੰਦਰ ਹੈਗੇ ਨੇ। ਭਾਵ ਇਹ ਹੈਗਾ ਕਿ ਮੁੱਖ ਮੰਤਰੀ ਬਿਲਕੁਲ ਠੀਕ ਨੇ ਜੋ ਅਸੀਂ ਗੱਲ ਕਰਦੇ ਹਾਂ। ਤਾਂ ਉੱਥੇ ਹੀ ਗੱਲ ਸਾਫ਼ ਹੁੰਦੀ ਹੈ, ਸਾਫ਼ ਹੁੰਦੀ ਸੀ ਕਿ ਪਲਸ ਨੂੰ ਜਿਹੜਾ ਹੈਗਾ ਡਾਊਨ ਜਾਣਾ, ਜਿਹੜੇ ਪਲਸ ਦਾ ਫੀਬਲ ਹੋਣਾ ਜਿਹੜਾ ਸੀਗਾ, ਉਸ ਦੇ ਕਾਰਨ ਜਿਹੜੇ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਹੈਗਾ। ਤੇ ਤੁਰ ਕੇ ਜਾਣਾ ਇਹ ਦੱਸਦਾ ਹੈਗਾ ਕਿ ਭਾਵੇਂ ਪਲਸ ਡਾਊਨ ਸੀ ਪਰ ਮੁੱਖ ਮੰਤਰੀ ਜਿਹੜੇ ਨੇ ਉਹ ਠੀਕ ਸੀਗੇ। ਫੀਵਰ ਹੋਇਆ, ਬੁਖਾਰ ਹੋਇਆ, ਬੁਖਾਰ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਇਹ ਡਾਊਨ ਪਲਸ ਹੋਣਾ ਸੀਗਾ। ਤੇ ਡਾਕਟਰ ਦੀ ਇਹ ਸਲਾਹ ਸੀਗੀ, ਐਡਵਾਈਸ ਸੀਗੀ, ਉਹਨਾਂ ਨੂੰ ਜਿਹੜਾ ਹੈਗਾ ਮੋਨੀਟਰਿੰਗ ਕੀਤਾ ਜਾਵੇ, ਆਪਾਂ ਉਹਨਾਂ ਨੂੰ ਇੰਸਟੀਟਿਊਸ਼ਨ 'ਚ ਲੈ ਜਾਈਏ, ਤਾਂ ਉਹਨਾਂ ਨੂੰ ਹਸਪਤਾਲ ਲਿਆਂਦਾ ਗਿਆ ਹੈਗਾ ਜੀ।
ਬਿਲਕੁਲ, ਤਾਂ ਪੰਜਾਬੀ ਭਾਸ਼ਾ ਤੇ ਆਮ ਭਾਸ਼ਾ 'ਚ ਸਮਝਾ ਦਈਏ ਕਿ ਪਲਸ ਰੇਟ ਦਾ ਕੀ ਜਿਹੜਾ ਉਹ ਮਤਲਬ ਸਮਝਿਆ ਜਾਏ। ਸਧਾਰਨ ਤੌਰ ਤੇ ਜਿਹੜਾ ਦਿਲ ਧੜਕਦਾ ਉਹ ਆਮ ਸ਼ਖਸ ਦੇ ਵਿੱਚ 60 ਤੋਂ ਜਿਹੜਾ ਉਹ 100 BPM ਇਸ ਨੂੰ ਅਕਸਰ ਜਿਹੜਾ ਉਹ ਡਾਕਟਰੀ ਭਾਸ਼ਾ 'ਚ ਮੰਨਿਆ ਜਾਂਦਾ ਹੈ, ਭਾਵ ਕਿ ਬੀਟਸ ਪਰ ਮਿੰਟ ਤੇ। ਪਰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦਾ ਜਿਹੜਾ ਦਿਲ ਹੈ ਉਹ ਧੜਕਦਾ ਰਿਹਾ, ਪਰ 40 ਦਾ ਜ਼ਿਕਰ ਹੋ ਰਿਹਾ, ਯਾਨੀ ਕਿ ਜਿਹੜਾ 60 ਤੋਂ 100 ਦੇ ਦਰਮਿਆਨ ਹੋਣਾ ਚਾਹੀਦਾ ਸੀ ਉਹ 40 BPM ਦੇ ਧੜਕ ਰਿਹਾ, ਜਿਸ ਕਰਕੇ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਨਾਸਾਜ਼ ਹੈ। ਜਿਸ ਤਰੀਕੇ ਨਾਲ ਦੱਸਿਆ ਗਿਆ, ਮਨੋਜ ਰਿਪੋਰਟ ਕਰ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਦਾ ਦਿਲ ਜਿਹੜਾ ਉਹ 40 BPM ਤੇ ਧੜਕ ਰਿਹਾ ਹੈ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਕਈ ਦਿੱਕਤਾਂ ਜਿਹੜੀਆਂ ਹੁੰਦੀਆਂ ਨੇ ਜਿਸ ਕਰਕੇ ਦਿਲ ਦੀ ਧੜਕਣ ਦਾ ਘਟਣਾ ਔਰ ਵਧਣਾ, ਇਹਨਾਂ ਕੰਡੀਸ਼ਨਸ ਦੇ ਵਿੱਚ ਜਿਹੜੀ ਡਾਕਟਰੀ ਜਿਹੜੀ ਹੈ ਉਹ ਸਹਾਇਤਾ ਬੜੀ ਜ਼ਰੂਰੀ ਹੁੰਦੀ ਹੈ। ਤੁਰੰਤ ਪ੍ਰਭਾਵ ਦੇ ਨਾਲ ਉਹਨਾਂ ਨੂੰ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਗਿਆ। ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਦੀ ਤਸਵੀਰ ਜਿਹੜੀ ਫੁੱਲ ਫਰੇਮ ਦੇ ਵਿੱਚ ਵੀ ਦਿਖਾਵਾਂਗੇ ਕਿ ਮੁੱਖ ਮੰਤਰੀ ਆਪ ਤੁਰੇ ਜਾਂਦੇ ਦਿਖਾਈ ਦੇ ਰਹੇ ਨੇ। ਜਿਸ ਤਰੀਕੇ ਦੇ ਨਾਲ ਇਹ ਤਸਵੀਰ ਜਿਹੜੀ ਹੈ ਕੁਝ ਸਮਾਂ ਪਹਿਲਾਂ ਦੀ ਆਈ ਹੈ। ਇੱਕ ਤੁਸੀਂ ਲਾਈਵ ਫਰੇਮ ਦੇਖ ਰਹੇ ਹੋ, ਇੱਕ ਕੁਝ ਸਮਾਂ ਪਹਿਲਾਂ ਦਾ ਤੁਸੀਂ ਵਿਜ਼ੂਅਲ ਦੇਖ ਰਹੇ ਹੋ, ਜਿਸ 'ਚ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਤੁਰਦੇ ਤੁਰਦੇ ਹੋਏ ਜਾਂਦੇ ਦਿਖਾਈ ਦੇ ਰਹੇ ਨੇ। ਚੀਫ ਮਿਨਿਸਟਰ ਪੰਜਾਬ ਦੇ ਨਾਲ ਉਹਨਾਂ ਦੇ ਕਾਫਲੇ ਦੇ ਵਿੱਚ ਤਮਾਮ ਜਿਹੜੇ ਅਫਸਰ ਦੇਖੇ ਗਏ, ਡੀਜੀਪੀ ਗੌਰਵ ਯਾਦਵ ਵੀ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਹਰਪਾਲ ਸਿੰਘ ਚੀਮਾ ਤੇ ਉਹਨਾਂ ਦੇ ਮਾਤਾ ਭਗਵੰਤ ਮਾਨ, ਪੰਜਾਬ ਦੇ ਚੀਫ ਮਿਨਿਸਟਰ ਦੇ ਮਾਤਾ ਹਰਪਾਲ ਕੌਰ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਜਿਹੜੀਆਂ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ, ਲਾਈਵ ਤਸਵੀਰਾਂ ਵੀ ਫੋਰਟਿਸ ਤੋਂ ਆ ਰਹੀਆਂ ਨੇ। ਕੀ ਕੁਝ ਜਿਹੜੀ ਜਾਣਕਾਰੀ ਮਨੋਜ ਡਾਕਟਰ ਸਾਂਝੀ ਕਰ ਰਹੇ ਨੇ? ਦੇਖੋ, ਅਸੀਂ ਦੇਖ ਰਹੇ ਹਾਂ ਕਿ 40 ਬੀਟਸ ਪਰ ਮਿੰਟ, ਇਸ ਨੂੰ ਡਾਕਟਰ ਕਿਹੜੀ ਭਾਸ਼ਾ 'ਚ ਬਿਆਨ ਕਰ ਰਹੇ ਨੇ? ਦੇਖੋ, ਇਹ ਨਾਰਮਲ ਸਟੇਜ ਹੈ ਜਾਂ ਕਿਸ ਤਰੀਕੇ ਦੇ ਨਾਲ ਇਸ ਨੂੰ ਬਿਆਨ ਕੀਤਾ ਜਾਏ? ਤੁਸੀਂ ਖੁਦ ਮੈਡੀਕਲ ਸਟੂਡੈਂਟ ਰਹੇ ਹੋ ਮਨੋਜ।
ਦੇਖੋ ਕਿਸ਼ਨ, ਜਦੋਂ ਪਲਸ ਡਾਊਨ ਜਾਂਦੀ ਹੈ ਨਾ, ਉਹਨੂੰ ਬਿਲਕੁਲ ਸੀਰੀਅਸ ਲਿੱਤਾ ਜਾਂਦਾ ਹੈਗਾ, ਕਿਉਂਕਿ ਰਾਤ ਦਾ ਸਮਾਂ ਇੱਕਦਮ ਅਗਰ ਜਿਹੜੀ ਹੈਗੀ ਹੈ ਪਲਸ ਡਿਪ ਕਰੇਗੀ ਤਾਂ ਉਹਦਾ ਕੋਈ ਨੁਕਸਾਨ ਹੋ ਸਕਦਾ ਹੁੰਦਾ। ਪਲਸ ਤੋਂ ਭਾਵ ਹੈਗਾ ਆਪਾਂ ਜੇ ਕੋਈ ਮਰੀਜ਼ ਬਿਮਾਰ ਹੈ, ਖਾਣਾ ਪੀਣਾ ਘੱਟ ਖਾਇਆ ਨਾ, ਜੇ ਆਪਾਂ ਕਹੀਏ ਨਮਕ ਵਾਲੀ ਚੀਜ਼ ਘੱਟ ਖਾਈ ਹੈ, ਪਾਣੀ ਜਿਹੜਾ ਫਿਰ ਹੈਗਾ ਘੱਟ ਲਿੱਤਾ ਗਿਆ ਹੋਵੇ, ਤਾਂ ਵੀ ਜਿਹੜੀ ਪਲਸ ਫੀਵਰ ਹੋ ਜਾਂਦਾ, ਉਸ ਨਾਲ ਪਸੀਨਾ ਜ਼ਿਆਦਾ ਆ ਜਾਂਦਾ, ਤਾਂ ਵੀ ਜਿਹੜੀ ਪਲਸ ਕਈ ਵਾਰੀ ਜਿਹੜੀ ਡਾਊਨ ਜਿਹੜੀ ਅਪ ਡਾਊਨ ਜਿਹੜੀ ਕਰ ਜਾਂਦੀ ਹੁੰਦੀ ਹੈ। ਪਰ ਡਾਕਟਰਸ ਨੇ ਇਸ ਗੱਲ ਦੇ ਉੱਪਰ ਸਟ੍ਰੈਸ ਦਿੱਤਾ ਕਿ 40 ਪਲਸ ਜਿਹੜੀ ਹੈਗੀ ਹੈ ਉਹ ਇਸ ਤੋਂ ਜ਼ਿਆਦਾ ਡਿਪ ਨਾ ਕਰੇ। ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਜਿਹੜਾ ਹੈਗਾ ਉਹ ਆਪਾਂ ਕਹੀਏ ਹਸਪੀਟਲਾਈਜੇਸ਼ਨ ਕਰਨ ਦੀ ਜਿਹੜੀ ਗੱਲ ਕੀਤੀ ਹੈਗੀ ਹੈ। ਇੱਥੇ ਆਏ ਨੇ, ਇੱਥੇ ਉਹਨਾਂ ਦੀ ਜਿਹੜੀ ਹਰ ਤਰ੍ਹਾਂ ਦੀ ਚੈਕਿੰਗ ਹੋਏਗੀ, ਜਿਹੜੀ ਆਪਾਂ ਕਹੀਏ ਤੁਸੀਂ ਜੋ ਗੱਲ ਕਰ ਰਹੇ ਟੈਸਟ ਹੋਣਗੇ, ਜਿਹੜੀਆਂ ECG ਹੋਏਗੀ ਤੇ ਹੋਰ ਸਾਰੇ ਸਾਰੇ ਟੈਸਟ ਹੈਗੇ ਨੇ ਉਹ ਕੀਤੇ ਜਾਣਗੇ, ਜਿਹੜੇ ਕਿ ਆਪਾਂ ਕਹੀਏ ਕਿ ਉਸ ਤੋਂ ਬਾਅਦ ਜਿਹੜੀ ਪੂਰੀ ਰਿਪੋਰਟ ਸਾਹਮਣੇ ਆਏਗੀ। ਉਸ ਤੋਂ ਬਾਅਦ ਜਿਹੜਾ ਹੈਗਾ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਉਸ ਦੇ ਹਿਸਾਬ ਨਾਲ ਜਿਹੜੀ ਹੈਗੀ ਆ ਮੈਡੀਸਨ ਜਿਹੜੀ ਦਿੱਤੀ ਜਾਣੀ ਹੈ, ਕਿਉਂਕਿ ਇੱਥੇ ਕਾਫੀ ਇੱਦਾਂ ਦੀਆਂ ਮਸ਼ੀਨਾਂ ਹੁੰਦੀਆਂ ਨੇ ਜਿਹੜੀਆਂ ਕਿ ਪਲਸ ਦੀ ਮੋਨੀਟਰਿੰਗ ਵਾਸਤੇ ਵੀ ਕੰਮ ਆਉਂਦੀਆਂ ਨੇ, ਉਹਨਾਂ ਦਾ ਵੀ ਚੈਕਿੰਗ ਜਿਹੜੀ ਕੀਤੀ ਜਾਣੀ, ਕਿਉਂਕਿ ਪਲਸ ਡਾਊਨ ਜਾਣਾ, ਇੱਕਦਮ ਡਾਊਨ ਜਾਣਾ ਕਾਫੀ ਕਿਹੜਾ ਖਤਰਨਾਕ ਮੈਡੀਕਲ ਲਾਈਨ ਦੇ ਵਿੱਚ ਮੰਨਿਆ ਜਾਂਦਾ, ਔਰ ਜਿਸ ਵਿਅਕਤੀ ਦੀ ਉਮਰ 50 ਸਾਲ ਦੇ ਆਸ-ਪਾਸ ਹੁੰਦੀ ਹੈਗੀ ਹੈ ਤੇ ਇਹਦਾ ਸਿੱਧਾ ਅਸਰ ਜਿਹੜਾ ਹੈਗਾ ਉਹ ਦਿਲ ਤੇ ਵੀ ਪੈਂਦਾ ਹੈਗਾ। ਇਸ ਕਰਕੇ ਪਲਸ ਦਾ ਡਿਪ ਹੋਣਾ ਜਿਹੜਾ ਸੀਗਾ ਉਹ ਇਹਨਾਂ ਦੇ ਵਾਸਤੇ, ਡਾਕਟਰਸ ਦੇ ਵਾਸਤੇ ਵੱਡੀ ਗੱਲ ਸੀ। ਉਹਨਾਂ ਨੇ ਹਸਪੀਟਲਾਈਜੇਸ਼ਨ ਕੀਤਾ ਹੈਗਾ ਤੇ ਡਾਕਟਰਸ ਨਾਲ ਸਾਡੀ ਗੱਲ ਵੀ ਹੋਈ, ਉਹਨਾਂ ਨੇ ਦੱਸਿਆ ਹੈਗਾ ਕਿ ਬਿਲਕੁਲ ਠੀਕ ਨੇ, ਸਟੇਬਲ ਨੇ, ਤੁਰ ਕੇ ਗਏ ਨੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਤੁਰ ਕੇ ਜਾਣ ਵਾਲੀ ਗੱਲ ਹੈ ਨਾ, ਉਹ ਆਪਾਂ ਕਹੀਏ ਕਿ ਗੱਡੀ ਤੋਂ ਉਤਰ ਕੇ ਉਹ ਅੰਦਰ ਤੱਕ ਆਪਣੇ ਵਾਰਡ ਤੱਕ ਤੁਰ ਕੇ ਗਏ ਨੇ। ਤੇ ਇਸ ਤੋਂ ਗੱਲ ਸਾਫ਼ ਹੈ ਕਿ ਮੁੱਖ ਮੰਤਰੀ ਦੇ ਮਾਤਾ ਜੀ ਨਾਲ ਸੀਗੇ ਤੇ ਆਪਣੇ ਮਿਸਟਰ ਘੁੰਮਣ ਜਿਹੜੇ OSD ਉਹ ਨਾਲ ਸੀਗੇ, ਡੀਜੀਪੀ ਗੌਰਵ ਯਾਦਵ ਨਾਲ ਸੀ, ਬਾਅਦ ਹਰਪਾਲ ਚੀਮਾ ਆਉਂਦੇ ਨੇ। ਤੇ ਭਾਵ ਇਹ ਸੀਗਾ ਕਿ ਜੋ ਮੁੱਖ ਮੰਤਰੀ ਦੀ ਬੁਖਾਰ ਸੀਗਾ ਉਸ ਦੇ ਕਾਰਨ ਸਭ ਕੁਝ ਇਹ ਹੋਇਆ ਹੈਗਾ। ਤੇ ਮੁੱਖ ਮੰਤਰੀ ਤੁਹਾਨੂੰ ਪਹਿਲਾਂ ਹੀ ਪਤਾ ਹੈਗਾ ਕਿ ਉਹਨਾਂ ਨੂੰ ਪੇਟ ਦੀਆਂ ਜਿਹੜੀਆਂ ਪ੍ਰੋਬਲਮ ਪਹਿਲਾਂ ਵੀ ਸੀਗੀ, ਪਹਿਲਾਂ ਵੀ ਹਸਪੀਟਲ ਦਾਖਲ ਰਹੇ ਸੀਗੇ, ਤੇ ਇਸ ਕਰਕੇ ਜਿਹੜਾ ਕਿ ਕੋਈ ਵੀ ਰਿਸਕ ਨਹੀਂ ਲਿੱਤਾ ਗਿਆ। ਤੇ ਡਾਕਟਰਸ ਨੇ ਕਿਹਾ ਕਿ ਆ ਜਿਹੜਾ ਰਾਤ ਇੱਥੇ ਹਸਪੀਟਲ ਹੈਗਾ ਹਸਪੀਟਲਾਈਜੇਸ਼ਨ ਕੀਤੀ ਜਾਣੀ ਚਾਹੀਦੀ ਹੈ। ਜੀ।
ਬਿਲਕੁਲ, ਤਸਵੀਰਾਂ ਹੀ ਦਿਖਾਉਂਦੇ ਰਹੋ ਮਨੋਜ ਤੇ ਜਾਣਕਾਰੀ ਦੀ ਸਾਂਝ ਵੀ ਪਾਉਂਦੇ ਰਹੋ। ਦੇਖੋ, ਇਸ ਮੌਕੇ ਤੇ ਜਿੱਥੇ ਵੱਡੀ ਗਿਣਤੀ ਵਿੱਚ ਵਾਇਰਲ ਹੋ ਰਹੇ ਨੇ, ਉੱਥੇ ਜਦੋਂ ਦਿਲ ਦੀ ਧੜਕਣ ਦੇ ਘਟਣ ਕਰਕੇ ਕਈ ਕਈ ਤਰ੍ਹਾਂ ਦੀ ਜਿਹੜੀਆਂ ਮੁਸ਼ਕਲਾਂ ਦੇ ਵਿੱਚ ਜਿਹੜਾ ਇਨਸਾਨ ਨੂੰ ਲੰਘਣਾ ਪੈਂਦਾ, ਖਾਸ ਕਰਕੇ ਚੈਸਟ ਦੇ ਵਿੱਚ ਪੇਨ ਹੋਣਾ, ਹੋਰ ਬੜੇ ਦਿੱਕਤਾਂ, ਇਸ ਕਰਕੇ ਰਿਸਕ ਨਹੀਂ ਲੈਣਾ ਚਾਹੀਦਾ। ਤਾਂ ਸ਼ਾਮ ਦਾ ਸਮਾਂ ਇਹ ਵੀ ਮਨੋਜ ਨੇ ਬਿਆਨ ਕੀਤਾ। ਮਨੋਜ।
ਹਾਂ ਬਿਲਕੁਲ, ਦੇਖੋ ਜੋ ਰਿਸਕ ਹੈਗਾ ਉਹ ਕਦੇ ਵੀ ਕੋਈ ਡਾਕਟਰ ਨਹੀਂ ਲੈਂਦਾ ਹੁੰਦਾ ਆਪਣੇ ਪੇਸ਼ੈਂਟ ਨੂੰ ਲੈ ਕੇ। ਦੇਖੋ ਕਿਉਂਕਿ ਮੈਡੀਕਲ ਲਾਈਨ ਦੇ ਵਿੱਚ ਗੱਲ ਕੀਤੀ ਜਾਏ, ਜਦੋਂ BP ਔਰ ਪਲਸ ਤੁਹਾਡਾ ਸਟੇਬਲ ਹੈਗਾ ਆ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਅਗਰ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਗੜਬੜ ਆਪਾਂ ਕਹੀਏ, ਐਬਨੋਰਮਲਿਟੀ ਜਿਹਨੂੰ ਬੋਲਦੇ ਆ, ਉਹ ਦਿਖਾਈ ਦਿੰਦੀ ਤਾਂ ਡਾਕਟਰਸ ਉਸ ਨੂੰ ਜਿਹੜਾ ਹੈਗਾ ਰਿਕਵਰ ਕਰਨ ਵਾਸਤੇ, ਆਪਾਂ ਕਹੀਏ ਉਸ ਚੀਜ਼ ਨੂੰ ਜਿਹੜਾ ਹੈਗਾ ਇਲਾਜ ਦੇਣ ਵਾਸਤੇ ਤੇ ਉਹਨਾਂ ਨੂੰ ਹਸਪੀਟਲ ਵਿੱਚ ਲਿਆਇਆ ਜਾਂਦਾ ਹੈਗਾ। ਤੇ ਇਸ ਕਰਕੇ ਉਹਨਾਂ ਨੂੰ ਹਸਪੀਟਲ ਲਿਆਇਆ ਜਾਂਦਾ ਹੈਗਾ, ਲਿਆਇਆ ਗਿਆ ਹੈਗਾ। ਤੇ ਇੱਕਦਮ ਆਪਾਂ ਕਹੀਏ ਉਹਨਾਂ ਨੇ ਡਿਸੀਜਨ ਲਿੱਤਾ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਹਾਂ ਮੈਂ ਹਸਪੀਟਲ ਜਾਂਦਾ ਹੈਗਾ। ਤੇ ਇਸ ਤੋਂ ਇੱਕ ਗੱਲ ਸਾਫ਼ ਹੈ ਕਿ ਜਿਹੜਾ ਪੂਰਾ ਆਪਾਂ ਕਹੀਏ ਡਾਕਟਰ ਦੀ ਜਿਹੜੀ ਟੀਮ ਸੀ, ਚਾਹੇ ਉਹ ਮੈਂ CM ਦੀ ਜਿਹੜੀ ਮੈਂ ਆਪਣੀ ਮੈਡੀਕਲ ਟੀਮ ਦੀ ਗੱਲ ਕਰੀਏ, ਚਾਹੇ ਆਪਣੇ ਹੋਰ ਸਪੈਸ਼ਲਿਸਟ ਦੀ ਗੱਲ ਕਰੀਏ, ਚਾਹੇ ਉਹ 40 ਦੇ ਜਿਹੜੇ ਸਪੈਸ਼ਲਿਸਟ ਨੇ ਉਹਨਾਂ ਜਿਹਨੂੰ ਉਹ ਚੈੱਕ ਕਰਾਉਂਦੇ ਨੇ, ਤਾਂ ਉਹਨਾਂ ਦੀ ਜਿਹੜੀ ਐਡਵਾਈਸ ਸੀਗੀ, ਉਸ ਐਡਵਾਈਸ ਤੋਂ ਬਾਅਦ, ਕਿਉਂਕਿ ਉਸ ਤੋਂ ਬਾਅਦ ਟੈਸਟ ਵੀ ਹੁੰਦੇ ਨੇ ਕਿ ਟੈਸਟ ਵੀ ਕੀਤੇ ਗਏ ਹੋਣਗੇ, ਤੇ ਉਹ ਐਡਵਾਈਸ ਤੋਂ ਬਾਅਦ ਜਿਹੜਾ ਸੀਗਾ ਉਹਨਾਂ ਨੂੰ ਜਿਹੜਾ ਹੈਗਾ ਇੱਥੇ ਹਸਪੀਟਲ ਦੇ ਵਿੱਚ ਲਿਆਂਦਾ ਗਿਆ ਹੈਗਾ। ਤੇ ਦੇਖੋ ਸਭ ਤੋਂ ਬੜੀ ਗੱਲ ਮੈਂ ਇਹ ਗੱਲ ਕਹੂੰਗਾ, ਭਾਵੇਂ 40 ਸੀਗੀ ਕਿਸ਼ਨ, ਪਰ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਤੁਰ ਕੇ ਗਏ ਨੇ ਅੰਦਰ। ਤੇ ਤੁਰ ਕੇ ਜਾਣਾ ਦਾ ਮਤਲਬ ਹੈ ਕਿ ਜਿਹੜਾ ਕਾਫੀ ਹੱਦ ਤੱਕ ਜਿਹੜਾ ਹੈਗਾ ਅਸਰ ਆਪਾਂ ਕਹੀਏ ਠੀਕ ਹੈਗਾ, ਆਪਾਂ ਉਹਨੂੰ ਬੋਲਦੇ ਹਾਂ ਕਾਫੀ ਹੱਦ ਤੱਕ ਉਹ ਠੀਕ ਹੈਗੇ ਨੇ। ਤੇ ਇਹ ਇਸ ਤਰ੍ਹਾਂ ਜਿਹੜਾ ਇਸ਼ਾਰਾ ਇਹ ਕਰਦਾ ਹੈਗਾ। ਤੇ ਦੂਜੀ ਗੱਲ ਆਪਾਂ ਕਹੀਏ ਕਿ ਡਾਕਟਰਸ ਨਾਲ ਜਿਹੜੇ ਸਾਡੇ ਅੰਦਰ ਡਾਕਟਰ ਨਾਲ ਸਾਡੀ ਥੋੜ੍ਹੀ ਜਿਹੜੀ ਗੱਲਬਾਤ ਹੋਈ ਹੈ, ਜੋ ਉਹ ਮਿਲਦੀ ਮਿਲਦੀ ਗੱਲ ਹੋਈ, ਉਸ ਤੋਂ ਇਹ ਗੱਲ ਸਾਫ਼ ਆਈ ਹੈ ਕਿ ਉਹਨਾਂ ਨੂੰ ਮੋਨੀਟਰਿੰਗ ਕਰਨ ਵਾਸਤੇ ਰੱਖਿਆ ਗਿਆ ਹੈਗਾ ਇੱਥੇ, ਤੇ ਮੋਨੀਟਰਿੰਗ ਹੋਏਗੀ ਤਾਂ ਹੋ ਸਕਦਾ ਜੇ ਠੀਕ ਹੋਏ ਤਾਂ ਰਾਤ ਵੀ ਭੇਜ ਸਕਦੇ ਹਾਂ, ਜੇ ਠੀਕ ਨਾ ਹੋਏ, ਜੇ ਲੱਗਿਆ ਵੀ ਹੋਰ ਰੱਖਣਾ ਤਾਂ ਮਾਰਨਿੰਗ ਵੀ ਜਾ ਸਕਦੇ ਨੇ ਤੇ ਕੱਲ੍ਹ ਦਾ ਦਿਨ ਹੋ ਸਕਦਾ। ਭਾਵ ਇੱਦਾਂ ਦੀ ਗੱਲ ਵੀ ਜਿਹੜੀ ਹੈਗੀ ਹੈ ਉਹ ਸਾਹਮਣੇ ਆਈ ਹੈ। ਜਿਹੜੇ ਡਾਕਟਰਸ ਨੇ ਉਹ ਕਹਿ ਰਹੇ ਨੇ, ਮੇਰੇ ਖਿਆਲ ਪੁਲਿਸ ਦੇ ਜਿਹੜੇ ਆਫੀਸਰ ਹੈਗੇ ਨੇ ਉਹ ਜਾ ਰਹੇ ਨੇ, DGP ਸਾਹਿਬ ਸ਼ਾਇਦ DGP ਨੇ ਉਹ ਤੁਹਾਨੂੰ ਲੱਗਦਾ ਵੀ ਜਾਂਦੇ ਹੋਏ ਜਿਹੜੇ ਨੇ ਉਹ ਦਿਖਾਈ ਦੇ ਰਹੇ ਹੈਗੇ ਨੇ। ਤੇ DGP ਗੌਰਵ ਯਾਦਵ ਜਿਹੜੇ ਸੀਗੇ ਉਹ ਵੀ ਇੱਥੇ ਪਹੁੰਚੇ ਹੋਏ ਸੀਗੇ। ਤੇ ਹੁਣ ਤੁਹਾਨੂੰ ਲੱਗਦਾ ਦਿਖਦੇ ਆ ਕਿ DGP ਜਿਹੜੇ ਨੇ ਹਾਂ ਉਹ ਜਾਂਦੇ ਹੋਏ ਤੁਹਾਨੂੰ ਦਿਖਾਈ ਦਿੰਦੇ ਨੇ। ਤੇ ਇਸ ਤੋਂ ਗੱਲ ਇਹ ਸਾਫ਼ ਸੀ ਕਿ ਜਿੰਨਾ ਵੀ ਆਪਾਂ ਕਹੀਏ ਅਮਲਾ ਹੈਗਾ ਆ, ਜੋ ਲੋਕ ਹੈਗੇ ਨੇ ਜੋ ਉਰੇ ਪਹੁੰਚੇ ਹੋਏ ਨੇ, ਤੇ ਉਹ ਸਾਰੇ ਲੋਕ ਉਹ ਨੇ ਜਿਹੜੇ ਕਿ ਮੁੱਖ ਮੰਤਰੀ ਦੇ ਨਾਲ ਜੁੜੇ ਹੋਏ ਸੀਗੇ ਤੇ ਉਹਨਾਂ ਨੂੰ ਜਿਹੜਾ ਹੈਗਾ ਆ ਪੂਰੀ ਤਰ੍ਹਾਂ ਨਾਲ ਆਪਾਂ ਕਹੀਏ ਵੀ ਸਿਹਤਯਾਬੀ ਵਾਸਤੇ ਜਿਹੜਾ ਇੱਥੇ ਲੈ ਕੇ ਆਏ ਹੈਗੇ ਨੇ। ਔਰ ਸਭ ਨੂੰ ਚਿੰਤਾ ਸੀਗੀ ਕਿ ਕੱਲ੍ਹ ਅਰਵਿੰਦ ਕੇਜਰੀਵਾਲ ਉਹਨਾਂ ਨਾਲ ਨਹੀਂ ਗਏ ਪੰਜਾਬ ਦੇ ਦੌਰੇ ਦੇ ਉੱਤੇ, ਤੇ ਅੱਜ ਜਿਹੜੀ ਸੀ ਕੈਬਨਿਟ ਦੀ ਮੀਟਿੰਗ ਆ ਉਹ ਜਿਹੜੀ ਕਿ ਮੁਲਤਵੀ ਕਰਨੀ ਪੈ ਗਈ। ਇਹ ਉਹ ਸਾਰੀਆਂ ਚੀਜ਼ਾਂ ਸੀਗੀਆਂ ਕਿ ਜਿਹੜੀਆਂ ਇਸ ਗੱਲ ਔਰ ਇਸ਼ਾਰਾ ਕਰਦੀਆਂ ਸੀਗੀਆਂ ਕਿ ਜੋ ਮੁੱਖ ਮੰਤਰੀ ਹੈਗੇ ਨੇ ਉਹਨਾਂ ਦੀ ਵਾਕਈ ਹੀ ਤਬੀਅਤ ਜਿਹੜੀ ਹੈਗੀ ਆ ਉਹ ਖਰਾਬ ਹੈਗੀ ਆ। ਤੇ ਸ਼ਾਮ ਹੁੰਦੇ ਹੁੰਦੇ ਜੋ ਤੁਹਾਡੇ ਸਾਹਮਣੇ ਖਬਰ ਆਈ ਹੈ ਤੇ ਉਸ ਦੇ ਬਾਅਦ ਉਹਨਾਂ ਨੂੰ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਉਹ ਦਾਖਲ ਕੀਤਾ ਗਿਆ। ਜੀ।
ਬਿਲਕੁਲ ਮਨੋਜ, ਲਗਾਤਾਰ ਅਸੀਂ ਅਪਡੇਟ ਤੁਹਾਡੇ ਤੋਂ ਹਾਸਲ ਕਰਦੇ ਰਹਾਂਗੇ। ਫਿਲਹਾਲ ਲਈ ਬਹੁਤ ਸ਼ੁਕਰੀਆ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ